ਰਜਿੰਦਰ ਨੂੰ ਤਾਂ ਠੰਡ ਲੱਗਦੀ ਨਹੀਂ ਹੈਗੀ, ਇਹ ਇੱਦਾਂ ਹੀ ਰਹਿੰਦਾ ਸਾਰਾ ਸਾਲ।
ਨਹੀਂ ਨਹੀਂ, ਆਹ ਦੇਖੋ।
ਇਹ ਆਪਣਾ ਬ੍ਰੇਕਫਾਸਟ ਹੋਏਗਾ ਜੀ। ਤੇ ਅਗਰ ਤੁਸੀਂ ਆਪਣਾ ਬੋਡੀ weight ਘਟਾਉਣਾ ਚਾਹੁੰਦੇ ਹੋ ਤਾਂ ਜਿਹੜੀ ਐਕਸਰਸਾਈਜ਼ ਨੇ ਉਹ ਆਪਾਂ ਜਿਹੜੀਆਂ ਕਰਦੀਆਂ ਨੇ ਐਕਸਰਸਾਈਜ਼, ਆਪਾਂ ਹੁਣ ਉਹ ਐਕਸਰਸਾਈਜ਼ ਕਰਾਂਗੇ ਤੇ ਜਿਹਦੇ ਵਿੱਚ ਆਪਣੀ ਜੰਪਿੰਗ ਐਕਸਰਸਾਈਜ਼ ਆ ਵੀ। ਇਹਦਾ ਜਿਹੜਾ ਯੈਲੋ ਪਾਰਟ ਆ ਮੈਂ ਕੱਟਤਾ ਤੇ ਇਹ ਜਿਹੜੇ ਚੌਲ ਆ, ਰਾਈਸ ਆ ਜਿਹੜੇ, ਇਹ 30 ਗ੍ਰਾਮ ਰਾਈਸ ਲਏ ਹੋਏ ਆ ਜੀ ਤੇ ਨਾਲ ਹਾਫ ਮੂਲੀ ਐਡ ਕੀਤੀ ਆ, ਟਮਾਟਰ ਐਡ ਕੀਤਾ, ਗਾਜਰ ਐਡ ਕੀਤੀ ਆ। ਸੋ ਹਾਂਜੀ ਦੋਸਤੋ, ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ, ਗੁੱਡ ਮਾਰਨਿੰਗ ਜੀ। ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ ਤੁਹਾਡੇ ਆਪਣੇ YouTube channel Mr. SAROAY VLOG ਦੇ ਵਿੱਚ ਜੀ। ਤੇ ਅੱਜ ਆਪਣੇ ਵਲੋਗ ਦਾ ਹੈਗਾ ਪੰਜਵਾਂ ਦਿਨ ਤੇ ਮੇਰਾ ਰਜਿੰਦਰ ਭਰਾ ਮੇਰੇ ਨਾਲ ਆ। ਇਹ ਮੇਰੀ ਵੀਡੀਓ ਸਾਰੀਆਂ ਇਹੀ ਸ਼ੂਟ ਕਰਦਾ। ਤੁਸੀਂ ਜਿੰਨੇ ਵੀ ਮੇਰੀ fitness ਦੀਆਂ ਵੀਡੀਓ ਦੇਖਦੇ ਹੋ ਨਾ ਤੁਸੀਂ, ਇਹ ਸਾਰੀਆਂ ਮੇਰਾ ਭਰਾ ਸ਼ੂਟ ਕਰਦਾ ਹੁੰਦਾ ਇਹ। ਤੇ ਅੱਜ ਸਵੇਰੇ ਹੀ ਮੇਰੇ ਕੋਲ ਆ ਗਿਆ ਤੇ ਕਹਿੰਦਾ, ਭਾਜੀ ਅੱਜ ਤੁਹਾਡਾ ਵਲੋਗ ਆ ਜਿਹੜਾ, ਕਹਿੰਦਾ ਮੈਂ ਸ਼ੂਟ ਕਰਦਾ ਵਾਂ। ਸੋ ਅੱਜ ਆਪਣੇ ਵਲੋਗ ਦਾ ਹੈਗਾ ਪੰਜਵਾਂ ਦਿਨ। ਸੋ ਸਵੇਰੇ ਮੈਂ 5:30 ਵਜੇ ਦੇ ਕਰੀਬ ਉੱਠ ਗਿਆ ਸੀਗਾ। ਉੱਠਣ ਸਾਰ ਆਪਾਂ ਇੱਕ ਗਲਾਸ ਮੈਂ ਗਰਮ ਪਾਣੀ ਦਾ ਪੀਤਾ ਤੇ ਫਿਰ ਉਸ ਤੋਂ ਬਾਅਦ ਜੋ ਵੀ ਮੈਂ ਆਪਣੀ ਡੇਲੀ ਰੂਟੀਨ ਦੇ ਵਿੱਚ ਪਾਠ ਪੂਜਾ ਕਰਦਾ ਉਹ ਕਰਕੇ ਤੇ ਫਿਰ ਗਰਾਊਂਡ ਦੇ ਵਿੱਚ ਆਉਣ ਲਈ ਮੈਂ ਤਿਆਰ ਹੋ ਗਿਆ ਸੀਗਾ। ਤੇ ਫਿਰ ਆਪਾਂ ਗਰਾਊਂਡ ਦੇ ਵਿੱਚ ਆਉਣ ਤੋਂ ਪਹਿਲਾਂ ਨਾ ਮੈਂ ਇੱਕ ਕੱਪ ਮੈਂ ਬਲੈਕ ਕੌਫੀ ਪੀਤੀ ਤੇ ਗਰਾਊਂਡ ਦੇ ਵਿੱਚ ਆ ਗਿਆ ਮੈਂ। ਹੁਣ ਨਾ ਪਹਿਲਾਂ ਆਉਣ ਨੂੰ ਜੀਅ ਨਹੀਂ ਸੀ ਕਰਦਾ ਕਿਉਂਕਿ ਠੰਡ ਬਹੁਤ ਜ਼ਿਆਦਾ ਸੀ। ਤੁਸੀਂ ਦੇਖ ਸਕਦੇ ਹੋ ਮੈਂ ਟੋਪੀ ਟੂਪੀ ਪਾਈ ਹੋਈ ਆ। ਰਜਿੰਦਰ ਨੂੰ ਤਾਂ ਠੰਡ ਲੱਗਦੀ ਨਹੀਂ ਹੈਗੀ, ਇਹ ਇੱਦਾਂ ਹੀ ਰਹਿੰਦਾ ਸਾਰਾ ਸਾਲ।
ਨਹੀਂ ਨਹੀਂ, ਆਹ ਦੇਖੋ ਜੇਬਾਂ 'ਚ ਹੱਥ ਪਾਏ ਹੋਏ।
ਕਰਨ ਟੋਪੀ ਟੂਪੀ ਨਹੀਂ ਲੈਂਦਾ ਹੈਗਾ, ਸਾਰਾ ਸਾਲ ਐਵੇਂ ਹੀ ਰਹਿੰਦਾ ਪਤੰਦਰ ਦਾ। ਤੇ ਹੁਣ ਆਪਾਂ ਆ ਗਿਆ ਗਰਾਊਂਡ ਦੇ ਵਿੱਚ। ਹੁਣ ਸੋ ਜਿਹੜਾ ਆਪਣਾ ਅੱਜ ਦਾ WORKOUT ਆ ਜੀ, ਅੱਜ ਦਾ ਆਪਣਾ WORKOUT ਹੈਗਾ ਵਾ, ਆਪਾਂ ਨਾ ਫੁੱਲ ਬੋਡੀ ਦਾ, ਪੂਰੀ ਬੋਡੀ ਦਾ ਆਪਾਂ ਫੇਟ ਲੂਜ਼ ਦਾ ਆਪਾਂ WORKOUT ਕਰਾਂਗੇ, ਜਿਹਦੇ ਵਿੱਚ ਆਪਣੇ 3 ਸੈੱਟ ਹੋਣਗੇ ਹਨਾ। ਯਾਨੀ ਕਿ ਇੱਕ ਸੈੱਟ ਆ ਜਿਹੜਾ ਉਹ 5-6 ਮਿੰਟ ਦਾ ਹੋਏਗਾ ਟੋਟਲ ਤੇ ਉਹਦੇ 3 ਸੈੱਟ ਲਾਣੇ ਆ, ਯਾਨੀ ਕਿ 15 ਮਿੰਟ ਦਾ ਟੋਟਲ ਆਪਣਾ ਉਹ WORKOUT ਹੋ ਜਾਣਾ ਵਾ। 15 ਮਿੰਟ ਦਾ ਆਪਣਾ ਉਹ WORKOUT ਹੋਊਗਾ ਤੇ ਫਿਰ 10 ਕੁ 15 ਮਿੰਟ ਆਪਾਂ ਉਹ ਆਪਣਾ ਜਿਹੜਾ ਮੈਂ ਵਾਰਮ ਅਪ ਹੋਇਆ ਨਾ ਉਹਦਾ ਲਾ ਲਓ। ਤੇ ਫਿਰ ਉਸ ਤੋਂ ਬਾਅਦ ਆਪਣਾ ਮੰਨ ਕੇ ਚੱਲੋ 30-35 ਮਿੰਟ, 30-35 ਮਿੰਟ ਆਪਾਂ ਰਨਿੰਗ ਕਰਾਂਗੇ। ਜੇ ਤੁਸੀਂ ਰਨਿੰਗ ਕਰ ਸਕਦੇ ਹੋ ਠੀਕ ਆ, ਤੇ ਨਹੀਂ ਤਾਂ ਤੁਸੀਂ ਵੋਕ ਵੀ ਕਰ ਸਕਦੇ ਹੋ 30-35 ਮਿੰਟ। ਤੇ ਆਪਾਂ ਸਭ ਤੋਂ ਪਹਿਲਾਂ ਆਪਾਂ ਹੁਣ ਕਰਦੇ ਹਾਂ ਵਾਰਮ ਅਪ। ਵਾਰਮ ਅਪ ਤੋਂ ਬਾਅਦ ਮੈਂ ਨਾ ਤੁਹਾਨੂੰ ਇੱਕ ਸੈੱਟ ਹੀ ਲਾ ਕੇ ਦਿਖਾਊਂਗਾ, ਤੁਸੀਂ ਉਹਨੂੰ ਹੀ ਰਿਪੀਟ ਕਰਨਾ ਵਾ। ਕਿਵੇਂ ਕਰਨਾ ਅੱਗੇ ਮੈਂ ਤੁਹਾਨੂੰ ਵੀਡੀਓ ਦੇ ਵਿੱਚ ਦੱਸਾਂਗਾ। ਫਿਰ ਉਸ ਤੋਂ ਬਾਅਦ ਆਪਾਂ ਲਾਵਾਂਗੇ 30-35 ਮਿੰਟ ਕੰਟੀਨਿਊ ਆਪਾਂ ਰਨਿੰਗ ਕਰਾਂਗੇ ਜੀ। ਸੋ ਆਓ ਜੀ ਆਪਾਂ ਹੁਣ ਕਰਦੇ ਹਾਂ WORKOUT ਸ਼ੁਰੂ। ਸੋ ਆਪਾਂ ਹੁਣ ਰਨਿੰਗ ਕਰਦੇ ਹਾਂ ਨਾ, ਆਪਾਂ ਨੂੰ 10 ਕੁ ਮਿੰਟ ਹੋ ਗਏ ਆ ਤੇ ਆਪਾਂ ਰਨਿੰਗ ਕਰਕੇ ਆਪਾਂ ਵਾਰਮ ਅਪ ਕਰਦੇ ਆ ਜੀ। ਆਪਾਂ ਹੁਣ ਵਾਰਮ ਅਪ ਆਪਣਾ ਹੋ ਗਿਆ ਵਾ ਤੇ ਹੁਣ ਆਪਾਂ ਲਾਵਾਂਗੇ ਐਕਸਰਸਾਈਜ਼ਾਂ ਫੁੱਲ ਬੋਡੀ ਦੀਆਂ। ਸੋ ਵਲੋਗ ਦੇ ਨਾਲ ਬਣੇ ਰਹੋ ਜੀ। ਸੋ ਹਾਂਜੀ ਦੋਸਤੋ, ਆਪਾਂ ਨਾ ਹੁਣ ਜਿਹੜਾ ਆਪਾਂ ਵਾਰਮ ਅਪ ਆਪਣਾ ਹੋ ਗਿਆ ਵਧੀਆ, ਆਪਾਂ ਨਾ ਰਨਿੰਗ ਨਾਲ ਵਾਰਮ ਅਪ ਕਰ ਲਿਆ ਤੇ ਹੁਣ ਜਿਹੜੀ ਐਕਸਰਸਾਈਜ਼ਾਂ ਨੇ ਉਹ ਆਪਾਂ ਜਿਹੜੀਆਂ ਕਰਦੀਆਂ ਨੇ ਐਕਸਰਸਾਈਜ਼, ਆਪਾਂ ਹੁਣ ਉਹ ਐਕਸਰਸਾਈਜ਼ ਕਰਾਂਗੇ ਤੇ ਜਿਹਦੇ ਵਿੱਚ ਆਪਣੀ ਜੰਪਿੰਗ ਐਕਸਰਸਾਈਜ਼ਾਂ ਵੀ ਹੋਣਗੀਆਂ ਤੇ ਆਪਾਂ ਸਟੈਂਡਿੰਗ ਐਕਸਰਸਾਈਜ਼ ਵੀ ਕਰਾਂਗੇ। ਟੋਟਲ ਆਪਣਾ 4-5 ਮਿੰਟ ਦਾ WORKOUT ਹੋਊਗਾ। ਇਹਦੇ ਤੁਸੀਂ 2 ਜਾਂ 3 ਸੈੱਟ ਲਾਣੇ ਤੁਸੀਂ ਹਨਾ, ਜਿਵੇਂ 4-5 ਮਿੰਟ।
ਸੋ ਜਿਹੜੀ ਮੈਂ ਇਹ ਐਕਸਰਸਾਈਜ਼ ਕਰਦਾ ਪਿਆ ਵਾਂ ਨਾ, ਜੰਪਿੰਗ ਵਾਲੀ ਐਕਸਰਸਾਈਜ਼ ਆ, ਇਹ ਮਤਲਬ ਵੀ ਮੈਂ ਤੁਹਾਨੂੰ ਥੋੜ੍ਹੀਆਂ ਥੋੜ੍ਹੀਆਂ ਕਰਕੇ ਦਿਖਾ ਰਿਹਾ ਵਾਂ ਵੀ ਤੁਸੀਂ ਇਹ ਐਕਸਰਸਾਈਜ਼ ਨੂੰ ਕਿਵੇਂ ਕਰ ਸਕਦੇ ਹੋ। ਬਟ ਜਦੋਂ ਤੁਸੀਂ ਕਰੋਗੇ ਨਾ, ਤੁਸੀਂ ਘੱਟੋ ਘੱਟ ਤੁਸੀਂ 30 ਕੁ ਸੈਕਿੰਡ ਦੀ ਤੁਸੀਂ ਰੱਖਿਓ, 30 ਤੋਂ 45 ਸੈਕਿੰਡ ਦੀ ਤੁਸੀਂ ਰੱਖਿਓ। ਮੈਂ ਤਾਂ ਸਿਰਫ 10-12 ਸੈਕਿੰਡ ਦੀ ਲਗਾ ਰਿਹਾ ਵਾਂ, ਕਿਉਂਕਿ ਮੈਨੂੰ ਇਹ ਮੇਰਾ ਮਕਸਦ ਹੈਗਾ ਵੀ ਮੈਂ ਤੁਹਾਨੂੰ ਦੱਸਣੀ ਆ ਵੀ ਤੁਸੀਂ ਐਕਸਰਸਾਈਜ਼ ਕਿਹੜੀਆਂ ਲਗਾ ਸਕਦੇ ਹੋ ਨਾ। ਸਵੇਰੇ ਮੋਰਨਿੰਗ ਜਾਂ ਤੁਸੀਂ ਸ਼ਾਮੀ WORKOUT ਕਰਦੇ ਹੋ ਤਾਂ ਜੰਪਿੰਗ ਐਕਸਰਸਾਈਜ਼ ਤੁਸੀਂ ਕਰੋਗੇ, ਜੰਪਿੰਗ ਐਕਸਰਸਾਈਜ਼ ਤੁਸੀਂ ਇਹ ਐਕਸਰਸਾਈਜ਼ ਤੁਸੀਂ ਨਾਲ ਦੀ ਨਾਲ ਤੁਸੀਂ ਕਰੀ ਜਾਣੀਆਂ ਨੇ, ਹੈ ਨਾ। ਅਤੇ ਇਹਦੇ ਮਤਲਬ ਤੁਸੀਂ 3 ਸੈੱਟ ਲਾਉਣੇ ਨੇ। ਜਿਵੇਂ ਮੰਨ ਕੇ ਚੱਲੋ ਤੁਸੀਂ ਇਹਦੇ ਇੱਕ ਮਤਲਬ ਇਹ ਟੋਟਲ 5 ਮਿੰਟ ਦਾ WORKOUT ਹੋਏਗਾ, ਅਤੇ ਜਦੋਂ ਤੁਹਾਡਾ 5 ਮਿੰਟ ਦਾ ਇੱਕ WORKOUT ਦਾ ਤੁਹਾਡਾ ਸੈੱਟ ਕੰਪਲੀਟ ਹੋ ਗਿਆ, ਤਾਂ ਫਿਰ ਉਸ ਤੋਂ ਬਾਅਦ ਤੁਸੀਂ 1-2 ਮਿੰਟ ਰੈਸਟ ਕਰਨੀ ਆ। ਫਿਰ ਉਸ ਤੋਂ ਬਾਅਦ ਤੁਸੀਂ ਅਗਲਾ ਸੈੱਟ ਲਾਉਣ ਲਈ ਤੁਸੀਂ ਤਿਆਰ ਹੋ ਜਾਣਾ, ਫਿਰ ਤੁਹਾਡੇ 2 ਸੈੱਟ ਹੋ ਜਾਣਗੇ। ਫਿਰ ਇਸ ਤੋਂ ਬਾਅਦ ਤੁਸੀਂ ਤੀਜਾ ਸੈੱਟ ਵੀ ਲਾਉਣਾ ਵਾ, ਨਾ। ਘੱਟੋ ਘੱਟ 2 ਸੈੱਟ ਤਾਂ ਤੁਸੀਂ ਲਾਉਣੇ ਹੀ ਲਾਉਣੇ ਆ, ਜੇ ਤੇ ਤੁਸੀਂ 3 ਨਹੀਂ ਲਾ ਸਕਦੇ। ਯਾਨੀ ਕਿ ਤੁਹਾਡਾ 10 ਤੋਂ 15 ਮਿੰਟ ਦਾ ਤੁਹਾਡਾ ਟੋਟਲ ਆ ਜਿਹੜਾ WORKOUT ਆ ਜਿਹੜਾ ਉਹ ਹੋ ਜਾਏਗਾ। ਤੁਸੀਂ ਇੱਦਾਂ WORKOUT ਜਿਹੜੀ ਮੈਂ ਐਕਸਰਸਾਈਜ਼ ਲਾ ਰਿਹਾ, ਤੁਸੀਂ ਲਾਣਾ ਹੀ ਲਾਣਾ ਵਾ, ਹੈ ਨਾ। ਮਤਲਬ ਕੋਈ ਵੀ ਜੰਪਿੰਗ ਵਾਲੀ ਐਕਸਰਸਾਈਜ਼ ਕਰੀ ਚੱਲੋ, ਯਾਨੀ ਕਿ ਰੁਕਣਾ ਨਹੀਂ ਹੈਗਾ। ਜਦੋਂ ਤੁਸੀਂ 5 ਮਿੰਟ ਇੱਕ ਵਾਰੀ WORKOUT ਸ਼ੁਰੂ ਕਰਤਾ ਨਾ, ਤਾਂ ਤੁਸੀਂ ਲਗਾਤਾਰ 5 ਮਿੰਟ WORKOUT ਤੁਸੀਂ ਕਰਨਾ ਹੀ ਕਰਨਾ ਵਾ, ਤੁਸੀਂ ਰੁਕਣਾ ਨਹੀਂ ਹੈਗਾ। ਇਹਦੇ ਨਾਲ ਕੀ ਹੈ ਕਿ ਇਹਨੂੰ ਆਪਾਂ ਇਹ ਟ੍ਰੇਨਿੰਗ ਕਹਿ ਦਿੰਦੇ ਹਾਂ। ਇਹਦੇ ਨਾਲ ਕੀ ਵੀ ਤੁਹਾਡੇ ਜਿਹੜੀ ਹਾਰਟ ਬੀਟ ਆ ਨਾ, ਉਹ ਤੇਜ਼ ਚੱਲਣੀ ਸ਼ੁਰੂ ਹੋ ਜਾਂਦੀ ਹੈ। ਜਦੋਂ ਸਾਡੀ ਹਾਰਟ ਬੀਟ ਤੇਜ਼ ਚੱਲਦੀ ਹੈ, ਉਹਦੇ ਨਾਲ ਸਾਡੀ ਬੋਡੀ ਦੇ ਵਿੱਚ ਜਿੰਨੀ ਵੀ ਫੈਟ ਹੁੰਦੀ ਆ, ਹੈ ਨਾ, ਉਹ ਬਰਨ ਹੋਣੀ ਸ਼ੁਰੂ ਹੋ ਜਾਂਦੀ ਹੈ, ਯਾਨੀ ਕਿ ਉਹਨੂੰ ਉਹ ਖੁਰਨੀ ਸ਼ੁਰੂ ਹੋ ਜਾਂਦੀ ਹੈ ਫੈਟ ਸਾਡੀ। ਸੋ ਉਹਦੇ ਨਾਲ ਜਦੋਂ ਤੁਹਾਡੀ ਫੈਟ ਖੁਰੇਗੀ ਤਾਂ ਤੁਹਾਡਾ ਜਿਹੜਾ weight ਆ, ਹੈ ਨਾ, ਉਹ ਵੀ ਤੁਹਾਡਾ ਨੋਰਮਲੀ ਫਿਰ ਘਟਣਾ ਹੀ ਘਟਣਾ ਵਾ ਜਦੋਂ ਤੁਹਾਡੀ ਫੈਟ ਖੁਰੇਗੀ। ਸੋ ਤੁਸੀਂ ਜੰਪਿੰਗ ਐਕਸਰਸਾਈਜ਼ ਕਰਨੀਆਂ ਜਿੰਨੀਆਂ ਤੁਸੀਂ ਕਰ ਸਕਦੇ ਹੋ, ਤਿੰਨ ਕੁ ਮਿੰਟ ਤੁਸੀਂ ਜੰਪਿੰਗ ਐਕਸਰਸਾਈਜ਼ ਕਰ ਲਓ ਅਤੇ ਨਾਲ ਦੀ ਨਾਲ ਤੁਸੀਂ ਫਿਰ ਸਟੈਂਡਿੰਗ ਐਕਸਰਸਾਈਜ਼ ਵੀ ਮੈਂ ਤੁਹਾਨੂੰ ਦੱਸੂੰਗਾ ਵੀ ਤੁਸੀਂ ਖੜ੍ਹ ਕੇ ਜਿਹੜੀਆਂ ਐਕਸਰਸਾਈਜ਼ਾਂ ਤੁਸੀਂ ਲਾਉਣੀਆਂ ਨੇ, ਉਹ ਖੜ੍ਹ ਕੇ ਤੁਸੀਂ ਐਕਸਰਸਾਈਜ਼ਾਂ ਨੇ ਜਿਹੜੀਆਂ ਤੁਸੀਂ ਕਿਵੇਂ ਲਾਉਣੀਆਂ ਨੇ। ਸੋ ਜਿਹੜੀਆਂ ਮੈਂ ਤੁਹਾਨੂੰ ਐਕਸਰਸਾਈਜ਼ ਕਰਕੇ ਦਿਖਾ ਰਿਹਾ, ਤੁਸੀਂ ਇੱਦਾਂ ਦੀ ਵੀ ਐਕਸਰਸਾਈਜ਼ ਕਰ ਸਕਦੇ ਹੋ। ਜੇ ਤੁਸੀਂ ਇਹ ਮੇਰੇ ਲਈ ਐਕਸਰਸਾਈਜ਼ ਨਹੀਂ ਕਰ ਸਕਦੇ, ਜਾਂ ਜਿਹੜੀ ਵੀ ਤੁਹਾਨੂੰ ਕੋਈ ਵੀ ਐਕਸਰਸਾਈਜ਼ ਆਉਂਦੀ ਹੈ ਨਾ, ਤੁਸੀਂ ਕਿਸੇ ਹੋਰ ਬੰਦੇ ਦੀ ਵੀਡੀਓ ਦੇਖੀ ਹੋਈ ਆ, ਜਾਂ ਫਿਰ ਤੁਸੀਂ ਆਪਣੇ ਵੱਲੋਂ ਵੀ ਕੋਈ ਵੀ ਐਕਸਰਸਾਈਜ਼ ਤੁਸੀਂ ਬਣਾ ਸਕਦੇ ਹੋ। ਯਾਨੀ ਕਿ ਤੁਸੀਂ ਮੂਵਮੈਂਟ ਕਰਦੇ ਰਹਿਣੀ ਆ ਪੈਰਾਂ ਦੀ, ਕਦੇ ਇੱਧਰ ਪੈਰ ਲੈ ਗਏ, ਕਦੇ ਉੱਧਰ ਪਾਸੇ ਪੈਰ ਲੈ ਗਏ, ਕਦੇ ਪਿੱਛੇ ਨੂੰ ਹੋ ਗਏ, ਕਦੇ ਅੱਗੇ ਨੂੰ ਹੋ ਗਏ, ਜੰਪ ਕਰ ਲਿਆ, ਪੁਸ਼ਅਪ ਲਾ ਲਏ, ਹੈ ਨਾ, ਜੰਪਿੰਗ ਐਕਸਰਸਾਈਜ਼ਾਂ ਹੋ ਗਈਆਂ ਜੀ। ਮਤਲਬ ਜੋ ਵੀ ਤੁਹਾਡੇ ਮਨ ਦੇ ਵਿੱਚ ਆਉਂਦਾ, ਤੁਸੀਂ ਲਗਾਤਾਰ 5 ਮਿੰਟ ਕਰਨਾ ਹੀ ਕਰਨਾ ਵਾ ਜੀ, ਠੀਕ ਹੈ ਜੀ।
ਇਹ ਆਪਣੀਆਂ ਹੁਣ ਜੰਪਿੰਗ ਤੇ ਰਨਿੰਗ ਐਕਸਰਸਾਈਜ਼ ਹੋ ਗਈਆਂ, ਹੁਣ ਆਪਾਂ ਸਟੈਂਡਿੰਗ ਐਕਸਰਸਾਈਜ਼ ਕਰਾਂਗੇ।
ਹੁਣ ਉਸ ਤੋਂ ਬਾਅਦ ਫਿਰ ਤੁਸੀਂ ਕਰਨੀਆਂ ਨੇ ਸਟੈਂਡਿੰਗ ਐਕਸਰਸਾਈਜ਼ ਕਰਨੀ ਹੈ, ਜਿਹੜੀ ਮੈਂ ਸਟੈਂਡਿੰਗ ਐਕਸਰਸਾਈਜ਼ ਕਰੀ ਜਾਂਦਾ। ਜੇ ਤੁਸੀਂ ਮੇਰੇ ਨਾਲ ਦੀਆਂ ਇਹ ਸਟੈਂਡਿੰਗ ਐਕਸਰਸਾਈਜ਼ ਕਰੋਗੇ ਤਾਂ ਵੀ ਗੁੱਡ ਆ, ਅਗਰ ਤੁਸੀਂ ਨਹੀਂ ਵੀ ਕਰੋਗੇ ਤਾਂ ਵੀ ਕੋਈ ਦਿੱਕਤ ਨਹੀਂ, ਤੁਸੀਂ ਹੋਰ ਕੋਈ ਐਕਸਰਸਾਈਜ਼ ਕਰ ਸਕਦੇ ਹੋ। ਯਾਨੀ ਕਿ ਟੋਟਲ ਜਿਹੜਾ ਆਪਣਾ WORKOUT ਆ, ਇਹ 5 ਮਿੰਟ ਦਾ ਤੁਸੀਂ ਇੱਕ ਸੈੱਟ ਆ ਜਿਹੜਾ ਕੰਪਲੀਟ ਕਰਨਾ ਹੀ ਕਰਨਾ ਵਾ। ਜਦੋਂ ਤੁਸੀਂ ਅਗਲਾ ਨੈਕਸਟ ਸੈੱਟ ਲਾਉਂਗੇ ਤੁਸੀਂ ਦੂਜਾ, ਉਹਦੇ ਵਿੱਚ ਸੇਮ ਐਕਸਰਸਾਈਜ਼ ਵੀ ਲਾ ਸਕਦੇ ਹੋ। ਸੇਮ ਐਕਸਰਸਾਈਜ਼ ਜੇ ਤੁਸੀਂ ਨਹੀਂ ਲਗਾਉਂਗੇ ਤਾਂ ਤੁਸੀਂ ਇਹ ਐਕਸਰਸਾਈਜ਼ ਵੀ ਤੁਸੀਂ ਚੇਂਜ ਕਰ ਸਕਦੇ ਹੋ, ਕੋਈ ਹੋਰ ਆਪਣੇ ਵੱਲੋਂ ਵੀ ਜੋੜ ਸਕਦੇ ਹੋ, ਕੋਈ ਹੋਰ ਐਕਸਟਰਾ ਐਕਸਰਸਾਈਜ਼ ਵੀ ਤੁਸੀਂ ਜੋੜ ਸਕਦੇ ਹੋ। ਜ਼ਰੂਰੀ ਨਹੀਂ ਹੈਗਾ ਵੀ ਜਿਹੜੀ ਮੈਂ ਐਕਸਰਸਾਈਜ਼ ਕਰ ਰਿਹਾ ਵਾਂ ਤੁਸੀਂ ਉਹੀ ਐਕਸਰਸਾਈਜ਼ ਕਰੋ, ਕੋਈ ਉਹ ਨਹੀਂ ਹੈਗੀ। ਮਤਲਬ ਵੀ ਕੰਮ ਤਾਂ ਇਹ ਆਪਣਾ ਮੇਨ ਵੀ ਆਪਾਂ WORKOUT ਕਰਦੇ ਰਹਿਣਾ, ਆਪਣੀ ਬੋਡੀ ਨੂੰ ਮਤਲਬ ਵੀ ਆਪਾਂ ਕੰਮ ਲਾਈ ਰੱਖਣਾ ਵਾ। ਜਿਹੜੀ ਆਪਣੀ ਹਾਰਟ ਬੀਟ ਆ ਉਹਨੂੰ ਆਪਾਂ ਸਲੋਅ ਨਹੀਂ ਹੋਣ ਦੇਣਾ ਹੈਗਾ। ਸਾਡੀ ਹਾਰਟ ਬੀਟ ਫਾਸਟ ਹੋਏਗੀ ਤਾਂ ਸਾਡੀ ਬੋਡੀ ਦੇ ਅੰਦਰ ਜਿੰਨੀ ਫੈਟ ਆ ਉਹ ਵੀ ਬਰਨ ਹੋਣੀ ਸ਼ੁਰੂ ਹੋ ਜਾਏਗੀ।
ਹੁਣ ਆ ਗਿਆ
ਜਦੋਂ ਸਾਡੀ ਬੋਡੀ ਦੀ ਫੈਟ ਬਰਨ ਹੋਣੀ ਸ਼ੁਰੂ ਹੋਊਗੀ ਤਾਂ ਸਾਡਾ ਜਿਹੜਾ ਬੋਡੀ weight ਆ ਉਹ ਵੀ ਤੁਹਾਨੂੰ ਪਤਾ ਨੋਰਮਲੀ ਫਿਰ ਘਟਣਾ ਹੀ ਘਟਣਾ ਵਾ, ਹੈ ਨਾ। ਸੋ ਸਾਰੀਆਂ ਐਕਸਰਸਾਈਜ਼ਾਂ ਤੁਸੀਂ ਇਹ ਕਰਨੀ ਹੀ ਕਰਨੀ ਨੇ। ਜਿੱਦਾਂ ਦੀ ਤੁਹਾਨੂੰ ਇਹ ਐਕਸਰਸਾਈਜ਼ਾਂ ਆਉਂਦੀਆਂ ਨੇ, ਤੁਸੀਂ ਉਸੇ ਤਰ੍ਹਾਂ ਦੀਆਂ ਤੁਸੀਂ ਐਕਸਰਸਾਈਜ਼ਾਂ ਤੁਸੀਂ ਕਰੀ ਜਾਣੀਆਂ ਨੇ। ਟੋਟਲ 5 ਮਿੰਟ ਦਾ ਤੁਸੀਂ ਇਹ ਇੱਕ ਸੈੱਟ ਲਾਉਣਾ ਵਾ, 5 ਮਿੰਟ ਦਾ ਹੋ ਜੇ, 6 ਮਿੰਟ ਦਾ ਹੋ ਜੇ, ਬਟ ਜਦੋਂ ਅਗਲਾ ਤੁਸੀਂ ਸੈੱਟ ਲਾਉਂਗੇ ਤਾਂ ਉਹਦੇ ਸੈੱਟ ਦੇ ਵਿੱਚ ਤੁਸੀਂ ਮਤਲਬ 1 ਜਾਂ 1.5 ਮਿੰਟ ਦੀ ਤੁਸੀਂ ਰੈਸਟ ਕਰਨੀ ਆ ਕੰਪਲੀਟ। ਉਸ ਤੋਂ ਬਾਅਦ ਫਿਰ ਤੁਸੀਂ ਅਗਲਾ ਸੈੱਟ ਆ ਜਿਹੜਾ ਤੁਸੀਂ ਆਪਣਾ ਕਰ ਲੈਣਾ ਵਾ। ਤੁਸੀਂ ਐਕਸਰਸਾਈਜ਼ ਕਰਨੀਆਂ ਨੇ ਪੂਰੀ ਬੋਡੀ ਦੀਆਂ। ਆਹ ਜਿਹੜਾ ਮੈਂ ਤੁਹਾਨੂੰ WORKOUT ਕਰਕੇ ਦਿਖਾ ਰਿਹਾ ਜੀ, ਇਹ ਤੁਹਾਡੀ ਪੂਰੀ ਬੋਡੀ ਦੀ, ਯਾਨੀ ਕਿ ਫੁੱਲ ਬੋਡੀ ਜਿਹਨੂੰ ਆਪਾਂ ਕਹਿ ਦਿੰਦੇ ਹਾਂ, ਫੁੱਲ ਬੋਡੀ ਦਾ ਇਹ WORKOUT ਆ। ਐਕਸਰਸਾਈਜ਼ਾਂ ਨੇ ਫੁੱਲ ਬੋਡੀ ਦੀਆਂ। ਇਹਦੇ ਨਾਲ ਤੁਹਾਡੀ ਜਿਹੜੀ ਪੂਰੇ ਸਰੀਰ ਦੀ ਜਿਹੜੀ ਚਰਬੀ ਆ ਉਹ ਬਰਨ ਹੋਊਗੀ। ਲੱਤਾਂ ਦੀ ਹੋਊਗੀ, ਹਿੱਪ ਦੀ ਹੋਊਗੀ, ਢਿੱਡ ਦੀ ਹੋ ਗਈਆਂ, ਬਾਹਾਂ ਦੀ ਹੋ ਗਈਆਂ, ਮੋਢੇ ਦੀਆਂ ਹੋ ਗਈਆਂ, ਸ਼ੋਲਡਰ ਦੀਆਂ ਹੋ ਗਈਆਂ, ਹੈ ਨਾ, ਸਾਰਾ ਕੁਛ, ਗਰਦਨ ਗੁਰਦਨ ਦੀਆਂ, ਨੈੱਕ ਦੀਆਂ, ਜਿਨ੍ਹਾਂ ਦੀ ਫੈਟ ਦੀ ਕਹਿੰਦੇ ਨਾ ਵੀ ਜਿਨ੍ਹਾਂ ਦੇ ਫੇਸ ਦੀ ਫੈਟ ਜ਼ਿਆਦਾ ਵਾ, ਹੈ ਨਾ, ਫੇਸ ਪਤਲਾ ਨਹੀਂ ਹੁੰਦਾ ਹੈਗਾ, ਤਾਂ ਇਹਦੇ ਨਾਲ ਫੇਸ ਦੀਆਂ ਵੀ ਤੁਹਾਡੀਆਂ ਮਤਲਬ ਐਕਸਰਸਾਈਜ਼ਾਂ ਨੇ ਜਿਹੜੀਆਂ, ਇਹਦੇ ਨਾਲ ਫੇਸ ਦੀ ਚਰਬੀ ਹੈ ਜਿਹੜੀ ਤੁਹਾਡੀ ਉਹ ਵੀ ਖੁਰਨੀ ਸ਼ੁਰੂ ਹੋ ਜਾਏਗੀ। ਸੋ ਤੁਸੀਂ ਇਹ ਡੇਲੀ WORKOUT ਤੁਸੀਂ ਜਿਹੜਾ ਕਰਨਾ ਹੀ ਕਰਨਾ। ਤੁਸੀਂ ਹਫ਼ਤੇ 'ਚ 2 ਜਾਂ 3 ਦਿਨ ਵੀ ਤੁਸੀਂ ਇਹ WORKOUT ਤੁਸੀਂ ਕਰ ਸਕਦੇ ਹੋ, ਸਟਰੈਂਥ ਟ੍ਰੇਨਿੰਗ ਵੀ। ਸੋ ਇਹ ਆਪਣਾ ਜਿਹੜਾ ਸੀਗਾ ਪਹਿਲਾ ਸੈੱਟ ਆਪਣਾ ਜਿਹੜਾ ਇਹ ਆਪਣਾ ਕੰਪਲੀਟ ਹੋ ਗਿਆ। ਹੁਣ ਇਸ ਤੋਂ ਬਾਅਦ ਵਾਰਮ ਅਪ ਕਰਨ ਤੋਂ ਬਾਅਦ ਤੁਸੀਂ ਪਹਿਲਾ ਸੈੱਟ ਇਹ ਲਾਣਾ, ਫਿਰ ਤੁਸੀਂ 1.5-2 ਮਿੰਟ ਦੀ ਬ੍ਰੇਕ ਲੈਣੀ ਹੈ, ਫਿਰ ਇਹੀ ਸੈੱਟ ਤੁਸੀਂ ਰਿਪੀਟ ਕਰਨਾ, ਫਿਰ ਰੈਸਟ ਕਰਨੀ, ਫਿਰ ਇਹੀ ਸੈੱਟ ਜਿਹੜਾ ਤੁਸੀਂ ਇਹ ਰਿਪੀਟ ਕਰਨਾ। ਇਹਦੇ ਯਾਨੀ ਕਿ 3 ਸੈੱਟ ਲਾਣੇ, ਯਾਨੀ ਕਿ ਤੁਹਾਡਾ 14-15 ਮਿੰਟ ਦਾ ਟੋਟਲ WORKOUT ਹੋਊਗਾ। ਹੁਣ ਇਸ ਤੋਂ ਬਾਅਦ ਆਪਾਂ ਲਾਉਣੀ ਹੈ ਰਨਿੰਗ। ਹੁਣ ਕਰਾਂਗੇ ਆਪਾਂ ਰਨਿੰਗ ਸਲੋ ਸਲੋ, 20-25 ਮਿੰਟ ਆਪਾਂ ਰਨਿੰਗ ਕਰਾਂਗੇ। ਫਿਰ ਉਸ ਤੋਂ ਬਾਅਦ ਜੇ ਤੁਸੀਂ ਰਨਿੰਗ ਨਹੀਂ ਲਾ ਸਕਦੇ ਤਾਂ ਤੁਸੀਂ ਵੋਕ ਵਗੈਰਾ ਵੀ ਤੁਸੀਂ ਕਰ ਸਕਦੇ ਹੋ। ਸੋ ਹੁਣ ਆਪਾਂ ਲਾਉਂਦੇ ਹਾਂ ਰਨਿੰਗ। ਸਾਰਾ WORKOUT ਖਤਮ ਕਰਨ ਤੋਂ ਬਾਅਦ ਮੈਂ ਨਾ 21-22 ਮਿੰਟ ਮੈਂ ਟ੍ਰੈਡਮਿਲ ਦੇ ਉੱਤੇ ਮੈਂ ਜਿਹੜੀ ਰਨਿੰਗ ਲਗਾਈ ਆ। ਰਨਿੰਗ ਮੈਂ ਚੇਂਜ ਕਰਦਾ ਰਹਿੰਦਾ, ਕਦੇ ਮੈਂ ਕ੍ਰੋਸਫਿਟ 'ਤੇ ਕਰਦਾ ਵਾਂ, ਕਈ ਵਾਰੀ ਮੈਂ ਟ੍ਰੈਡਮਿਲ 'ਤੇ ਕਰ ਲੈਂਦਾ ਵਾਂ। ਜ਼ਿਆਦਾਤਰ ਮੈਂ ਕ੍ਰੋਸਫਿਟ 'ਤੇ ਕਰਦਾ ਨਾ। ਕ੍ਰੋਸਫਿਟ 'ਤੇ ਰਨਿੰਗ ਕਰਨ ਨਾਲ ਇਹ ਆ ਵੀ ਜਿਹੜਾ ਸਾਡਾ ਬੋਡੀ weight ਆ ਉਹਦੇ ਨਾਲ ਜ਼ਿਆਦਾ ਘਟਦਾ ਅਤੇ ਮਸਲ ਸਾਡਾ ਸੇਫ ਰਹਿੰਦਾ, ਉਹਦੇ 'ਚ ਇੰਜਰੀ ਨਹੀਂ ਹੁੰਦੀ ਹੈਗੀ। ਤੁਸੀਂ ਦੇਖ ਸਕਦੇ ਹੋ ਮੈਂ 21-22 ਮਿੰਟ ਜਿਹੜੀ ਟੋਟਲ ਮੈਂ ਰਨਿੰਗ ਜਿਹੜੀ ਸੀ ਉਹ ਮੈਂ ਕੀਤੀ ਸੀ ਸਾਰਾ WORKOUT ਖਤਮ ਕਰਨ ਤੋਂ ਬਾਅਦ। ਸੋ ਹਾਂਜੀ ਦੋਸਤੋ, ਆਪਣਾ ਜਿਹੜਾ ਸਵੇਰ ਦਾ ਅੱਜ ਦਾ WORKOUT ਆਪਣਾ ਉਹ ਆਪਣਾ ਖਤਮ ਹੋ ਗਿਆ। ਬਹੁਤ ਵਧੀਆ ਜ਼ੋਰ ਲੱਗ ਗਿਆ ਅਤੇ ਹੁਣ ਆਪਣਾ WORKOUT ਖਤਮ ਕਰਕੇ ਆਪਾਂ ਬਾਹਰ ਗਰਾਊਂਡ ਦੇ ਵਿੱਚ ਆ ਗਿਆ ਅਤੇ ਹੁਣ ਮੈਂ ਪ੍ਰੋਟੀਨ ਸ਼ੇਕ ਘੋਲਿਆ ਸੀਗਾ ਅਤੇ ਪ੍ਰੋਟੀਨ ਸ਼ੇਕ ਆ ਜਿਹੜਾ ਮੈਂ ਪੀਣ ਲੱਗਾ। ਪੋਸਟ WORKOUT ਦੇ ਵਿੱਚ ਪ੍ਰੋਟੀਨ ਲੈਣਾ ਬਹੁਤ ਜ਼ਰੂਰੀ ਹੈ। ਜਿਵੇਂ ਕਿ ਮੈਂ ਤੁਹਾਨੂੰ ਆਪਣੀ ਹਰ ਇੱਕ ਵੀਡੀਓ ਦੇ ਵਿੱਚ ਕਹਿੰਦਾ ਵਾਂ, ਪ੍ਰੋਟੀਨ ਬਹੁਤ ਜ਼ਿਆਦਾ ਜ਼ਰੂਰੀ ਹੈ ਸਾਨੂੰ, ਹੈ ਨਾ। ਜੇ ਅਸੀਂ ਆਪਣਾ weight ਘਟਾਉਣਾ ਚਾਹੁੰਦੇ ਹਾਂ, ਮਸਲ ਗਰੋਥ ਕਰਨਾ ਚਾਹੁੰਦੇ ਹਾਂ, ਤਾਂ ਸਾਨੂੰ ਪ੍ਰੋਟੀਨ ਆ ਜਿਹੜਾ ਸਾਨੂੰ ਲੈਣਾ ਜ਼ਰੂਰੀ ਆ। ਸੋ ਆਪਣਾ WORKOUT ਖਤਮ ਹੋ ਗਿਆ। ਜਿਹੜੇ ਮੈਂ ਐਕਸਰਸਾਈਜ਼ ਤੁਹਾਨੂੰ ਮੈਂ ਦੱਸਿਆ ਨੇ ਕਰਕੇ ਨਾ, ਸਭ ਤੋਂ ਪਹਿਲਾਂ ਆਪਾਂ ਵਾਰਮ ਅਪ ਕੀਤਾ ਸੀ। ਵਾਰਮ ਅਪ ਤੋਂ ਬਾਅਦ ਮੈਂ ਤੁਹਾਨੂੰ ਜੰਪਿੰਗ ਐਕਸਰਸਾਈਜ਼ ਅਤੇ ਸਟੈਂਡਿੰਗ ਐਕਸਰਸਾਈਜ਼ ਕਰਕੇ ਦਿਖਾਈਆਂ ਸੀਗੀਆਂ। ਯਾਨੀ ਕਿ ਇਹ ਜਿਹੜਾ WORKOUT ਸੀ ਆਪਣਾ ਫੁੱਲ ਬੋਡੀ ਦਾ WORKOUT ਸੀਗਾ। ਇਹ ਐਕਸਰਸਾਈਜ਼ਾਂ ਨਾਲ ਕੀ ਹੈ ਕਿ ਤੁਹਾਡੇ ਪੂਰੇ ਸਰੀਰ ਦੀ ਤੁਹਾਡੀ ਜਿਹੜੀ ਆ ਚਰਬੀ ਘਟੇਗੀ, ਫੈਟ ਘਟੇਗੀ, ਯਾਨੀ ਕਿ ਤੁਹਾਡਾ ਜਿਹੜਾ weight ਆ ਉਹ ਘਟੇਗਾ, ਹੈ ਨਾ। ਤੁਸੀਂ ਇਹਦੇ 3 ਸੈੱਟ ਤੁਸੀਂ ਉਹ ਐਕਸਰਸਾਈਜ਼ਾਂ ਦੇ ਲਾਣੇ ਆ ਅਤੇ ਫਿਰ ਉਸ ਤੋਂ ਬਾਅਦ ਤੁਸੀਂ 30-35 ਮਿੰਟ, 40 ਮਿੰਟ ਰਨਿੰਗ ਵੀ ਕਰ ਸਕਦੇ ਹੋ, ਜਾਂ ਫਿਰ ਤੁਸੀਂ 30-35 ਮਿੰਟ ਤੁਸੀਂ ਵੋਕ ਵੀ ਕਰ ਸਕਦੇ ਹੋ। ਤੁਸੀਂ ਹਲੇ, ਹੈ ਨਾ, ਹਲਕੀ ਹਲਕੀ ਤੁਸੀਂ 30-35 ਮਿੰਟ ਘੱਟੋ ਘੱਟ ਵੋਕ ਕਰਨੀ ਆ ਅਤੇ ਉਹਦੇ 3 ਸੈੱਟ ਤੁਸੀਂ ਐਕਸਰਸਾਈਜ਼ਾਂ ਦੇ ਤੁਸੀਂ ਲਾਣੇ ਹੀ ਲਾਣੇ ਆ। ਘਰ ਦੇ ਵਿੱਚ ਤੁਸੀਂ ਲਾ ਸਕਦੇ ਹੋ ਜਾਂ ਗਰਾਊਂਡ ਦੇ ਵਿੱਚ ਲਾ ਸਕਦੇ ਹੋ, ਜਿੰਮ ਦੇ ਵਿੱਚ ਵੀ ਤੁਸੀਂ ਲਗਾ ਸਕਦੇ ਹੋ। ਸੋ ਇਹ ਆਪਣਾ ਸਵੇਰ ਦਾ ਜਿਹੜਾ WORKOUT ਸੀਗਾ। ਹੁਣ ਚੱਲਦੇ ਹਾਂ ਆਪਾਂ ਘਰੇ। ਘਰੇ ਜਾ ਕੇ ਹੁਣ ਆਪਾਂ ਕਰਾਂਗੇ ਬ੍ਰੇਕਫਾਸਟ, ਠੀਕ ਹੈ। ਤੋਂ ਆਪਾਂ 30-35 ਮਿੰਟ ਬਾਅਦ ਆਪਾਂ ਕਰਾਂਗੇ ਬ੍ਰੇਕਫਾਸਟ। ਬ੍ਰੇਕਫਾਸਟ ਦੇ ਵਿੱਚ ਦੇਖਦੇ ਹਾਂ ਆਪਾਂ ਕੀ ਲੈਣਾ ਵਾ। ਸੋ ਵਲੋਗ ਦੇ ਨਾਲ ਬਣੇ ਰਹੋ, ਕਿਉਂਕਿ ਬ੍ਰੇਕਫਾਸਟ ਲੈਣਾ ਬਹੁਤ ਜ਼ਰੂਰੀ ਹੈ ਤੇ ਬ੍ਰੇਕਫਾਸਟ ਜਿਹੜਾ ਆਪਣਾ ਹਾਈ ਪ੍ਰੋਟੀਨ ਆਪਣਾ ਬ੍ਰੇਕਫਾਸਟ ਹੋਣਾ ਚਾਹੀਦਾ। ਸੋ ਦੇਖਦੇ ਹਾਂ ਆਪਾਂ ਬ੍ਰੇਕਫਾਸਟ ਦੇ ਵਿੱਚ ਆਪਾਂ ਕੀ ਚੀਜ਼ ਲੈਂਦੇ ਹਾਂ। ਸੋ ਵਲੋਗ ਦੇ ਨਾਲ ਬਣੇ ਰਹੋ ਜੀ। ਸੋ ਹਾਂਜੀ ਦੋਸਤੋ, ਆਪਾਂ ਗਰਾਊਂਡ ਤੋਂ ਘਰੇ ਆ ਗਏ ਆ ਨਹਾ ਧੋ ਕੇ। ਹੁਣ ਆਪਾਂ ਨੂੰ 30-40 ਮਿੰਟ ਹੋ ਗਏ ਆ ਤੇ ਹੁਣ ਆਪਾਂ ਲੱਗੇ ਆ ਬ੍ਰੇਕਫਾਸਟ ਕਰਨ ਲੱਗੇ ਆ। ਆਪਾਂ ਜਿਹੜੀ ਆਪਣੀ ਫਸਟ ਮੀਲ ਆ ਉਹ ਲੈਣ ਲੱਗੇ ਆ। ਤੇ ਬ੍ਰੇਕਫਾਸਟ ਦੇ ਵਿੱਚ ਅੱਜ ਮੈਂ ਲਿਆ ਜੀ ਇੱਕ ਵੇਸਣ ਚਿੱਲਾ ਲਿਆ। ਤੁਸੀਂ ਦੇਖ ਸਕਦੇ ਹੋ ਮੈਂ ਇਹ ਵੇਸਣ ਚਿੱਲਾ ਬਣਾਇਆ ਵਾ। ਇਹ ਵੇਸਣ ਚਿੱਲੇ ਦੇ ਵਿੱਚ ਨਾ ਮੈਂ ਬਹੁਤ ਸਾਰੇ ਮਤਲਬ ਵੈਜੀਟੇਬਲ ਨੇ ਜਿਹੜੇ ਉਹ ਇਹਦੇ ਵਿੱਚ ਪਾਏ ਨੇ, ਜਿਵੇਂ ਨਾ ਸ਼ਿਮਲਾ ਮਿਰਚ ਹੋ ਗਈ, ਪਿਆਜ਼ ਹੋ ਗਿਆ, ਟਮਾਟਰ ਹੋ ਗਿਆ ਤੇ ਇਹਦੇ ਵਿੱਚ ਮੈਂ 100-150 ਗ੍ਰਾਮ ਇਹਦੇ ਵਿੱਚ ਮੈਂ ਪਨੀਰ ਵੀ ਪਾਇਆ ਵਾ ਨਾ। ਪਨੀਰ ਨੂੰ ਕੱਦੂਕਸ ਕਰ ਲਿਆ ਸੀਗਾ ਤੇ ਉਹਦੇ ਵਿੱਚ ਪਨੀਰ ਵੀ ਪਾ ਲਿਆ ਸੀਗਾ। ਇਹ ਵਾ ਵੇਸਣ ਚਿੱਲਾ ਵਾ, ਇਹ ਹਾਈ ਪ੍ਰੋਟੀਨ ਆ, ਇਹਦੇ ਵਿੱਚ ਪ੍ਰੋਟੀਨ ਕਾਫੀ ਮਾਤਰਾ ਦੇ ਵਿੱਚ ਹੁੰਦਾ ਵਾ। ਤੇ ਨਾਲ ਮੈਂ 100-150 ਗ੍ਰਾਮ ਇਹ ਜਿਹੜਾ ਇਹ ਦਹੀਂ ਲਿਆ ਵਾ, 100-150 ਗ੍ਰਾਮ ਦਹੀਂ ਲਿਆ ਵਾ ਜੀ। ਨਾਲ ਆਪਣਾ ਇੱਕ ਵੇਸਣ ਚਿੱਲਾ ਹੋ ਗਿਆ ਵਾ। ਵੇਸਣ ਚਿੱਲੇ ਨੂੰ ਕਿਵੇਂ ਬਣਾਈਦਾ ਵਾ ਹਨਾ, ਇਹਦੇ ਤੇ ਮੈਂ ਆਲਰੇਡੀ ਪਹਿਲਾਂ ਇੱਕ ਰੈਸਪੀ ਬਣਾਈ ਹੋਈ ਆ ਨਾ, ਵੇਸਣ ਚਿੱਲੇ ਨੂੰ ਆਪਾਂ ਕਿਵੇਂ ਬਣਾ ਸਕਦੇ ਹਾਂ। ਸੋ ਵੇਸਣ ਚਿੱਲੇ ਦੇ ਵਿੱਚ ਜਿਵੇਂ ਮੈਂ ਵੱਧ ਤੋਂ ਵੱਧ ਵੈਜੀਟੇਬਲ ਪਾਏ ਨੇ, ਤੁਸੀਂ ਇੱਦਾਂ ਵੱਧ ਤੋਂ ਵੱਧ ਵੈਜੀਟੇਬਲ ਨੇ ਜਿਹੜੇ ਤੁਹਾਨੂੰ ਵਧੀਆ ਲੱਗਦੇ ਨੇ, ਤੁਸੀਂ ਉਹ ਵੈਜੀਟੇਬਲ ਤੇ ਪਨੀਰ ਤੁਸੀਂ ਐਡ ਕਰ ਸਕਦੇ ਹੋ, ਠੀਕ ਹੈ ਜੀ। ਤੇ ਨਾਲ ਆਪਾਂ ਲਿਆ ਜੀ ਇੱਕ ਕੱਪ ਆਪਾਂ ਨਾਲ ਲਿਆ ਹੈਗਾ ਵਾ ਬਲੈਕ ਕੌਫੀ ਹੈ ਜੀ। ਆਪਾਂ ਬਲੈਕ ਕੌਫੀ ਲਵਾਂਗੇ ਤੇ ਨਾਲ ਆਪਣਾ ਇਹ ਹੋ ਗਿਆ ਜੀ, ਇਹ ਆਪਣਾ ਬ੍ਰੇਕਫਾਸਟ ਹੋਏਗਾ ਜੀ। ਤੇ ਅਗਰ ਤੁਸੀਂ ਆਪਣਾ ਬੋਡੀ weight ਘਟਾਉਣਾ ਚਾਹੁੰਦੇ ਹੋ ਤਾਂ ਤੁਸੀਂ ਇੱਕ ਦਿਨ ਦੇ ਵਿੱਚ ਆਹ ਖਾ ਸਕਦੇ ਹੋ, ਇੱਕ ਦਿਨ ਦੇ ਵਿੱਚ ਜਿਵੇਂ ਜਿਵੇਂ ਮੈਂ ਤੁਹਾਨੂੰ ਹੁਣ ਦੱਸ ਰਿਹਾ ਵਲੋਗ ਦੇ ਵਿੱਚ ਨਾ ਕੀ ਕੀ ਖਾਣਾ, ਤੁਸੀਂ ਉਸੇ ਤਰ੍ਹਾਂ ਤੁਸੀਂ ਖਾ ਸਕਦੇ ਹੋ। ਤੇ ਤੁਸੀਂ ਇਹਦੀ ਥਾਂ ਤੇ, ਬਲੈਕ ਕੌਫੀ ਦੀ ਥਾਂ ਤੇ ਤੁਸੀਂ ਗ੍ਰੀਨ ਟੀ ਵੀ ਲੈ ਸਕਦੇ ਹੋ, ਗ੍ਰੀਨ ਕੌਫੀ ਵੀ ਤੁਸੀਂ ਲੈ ਸਕਦੇ ਹੋ। ਤੁਸੀਂ ਮੇਰੇ ਬਲੌਗ ਤੇ ਦੇਖਦੇ ਹੋਣੇ ਨਾ, ਜਿਵੇਂ ਕਿ ਕੱਲ੍ਹ ਮੈਂ ਐਗ ਆਮਲੇਟ ਦੇ ਨਾਲ ਮੈਂ ਲਈ ਸੀਗੀ ਗ੍ਰੀਨ ਕੌਫੀ ਲਈ ਸੀ, ਅੱਜ ਮੈਂ ਬਲੈਕ ਕੌਫੀ ਲੈ ਰਿਹਾ ਵਾਂ। ਸੋ ਇਹ ਮੈਂ ਤਾਂ ਚੇਂਜ ਕਰਦਾ ਕਿਉਂਕਿ ਤੁਹਾਨੂੰ ਪਤਾ ਲੱਗ ਸਕੇ। ਤੁਸੀਂ ਕੋਈ ਵੀ ਚੀਜ਼ ਲੈ ਸਕਦੇ ਹੋ, ਬਲੈਕ ਕੌਫੀ ਵੀ ਲੈ ਸਕਦੇ ਹੋ, ਗ੍ਰੀਨ ਕੌਫੀ ਵੀ ਲੈ ਸਕਦੇ ਹੋ, ਗ੍ਰੀਨ ਟੀ ਵੀ ਲੈ ਸਕਦੇ ਹੋ। ਜੇ ਤੁਹਾਡਾ ਚਾਹ ਪੀਣ ਨੂੰ ਜੀ ਕਰਦਾ ਤੁਸੀਂ ਚਾਹ ਵੀ ਲੈ ਸਕਦੇ ਹੋ, ਪਰ ਚਾਹ ਦੇ ਵਿੱਚ ਤੁਸੀਂ ਮਿੱਠਾ ਬਿਲਕੁਲ ਨਹੀਂ ਪਾਉਣਾ ਹੈਗਾ ਜੀ। ਸੋ ਇਹ ਆਪਣਾ ਬ੍ਰੇਕਫਾਸਟ ਹੋਏਗਾ ਜੀ। ਅਗਰ ਤੁਸੀਂ ਆਪਣਾ ਬੋਡੀ weight ਘਟਾਉਣਾ ਚਾਹੁੰਦੇ ਹੋ ਤਾਂ ਤੁਸੀਂ ਇੱਦਾਂ ਦੀ ਮੀਲ ਨੂੰ ਤੁਸੀਂ ਸ਼ਾਮਿਲ ਕਰ ਦਿਓ ਜੀ। ਸੋ ਹਾਂਜੀ ਦੋਸਤੋ, ਆਪਣਾ ਜਿਹੜਾ ਲੰਚ ਦਾ ਟਾਈਮ ਜਿਹੜਾ ਉਹ ਹੋ ਗਿਆ। ਹੁਣ ਆਪਾਂ ਲੱਗਿਆ ਲੰਚ ਕਰਨ, ਕਿਉਂਕਿ ਜਿਹੜੀ ਆਪਾਂ 11:15, ਜਿਹੜੀ ਆਪਾਂ 11:30 ਕੁ ਵਜੇ ਮੀਲ ਲੈਣੀ ਸੀ ਨਾ, ਉਹ ਆਪਾਂ ਸਕਿੱਪ ਕਰਤੀ ਹੈ। ਸਕਿੱਪ ਮੈਂ ਤਾਂ ਕਰਤੀ ਕਿਉਂਕਿ ਜਿਹੜਾ ਆਪਣਾ ਬ੍ਰੇਕਫਾਸਟ ਸੀ ਨਾ, ਬ੍ਰੇਕਫਾਸਟ ਮੈਂ ਥੋੜ੍ਹੀ ਜਿਹੀ ਲੇਟ ਹੀ ਕੀਤਾ, 10, 10:15 ਵੱਜ ਗਏ ਸੀਗੇ ਬ੍ਰੇਕਫਾਸਟ ਨੂੰ। ਅਤੇ ਕਿਉਂਕਿ ਉਹਦੇ ਵਿੱਚ ਫਿਰ ਜਦੋਂ ਆਪਾਂ ਅਗਲੀ ਮੀਲ ਲੈਣੀ ਹੁੰਦੀ, 2-2.5 ਘੰਟੇ ਦਾ, 2.5-3 ਘੰਟੇ ਦਾ ਫਰਕ ਹੋਣਾ ਚਾਹੀਦਾ ਵਿੱਚ। ਸੋ ਇਸ ਕਰਕੇ ਆਪਣੀ 10:30 ਵਜੇ ਆਪਣਾ ਬ੍ਰੇਕਫਾਸਟ ਹੋਇਆ ਸੀਗਾ ਅਤੇ ਫਿਰ ਹੁਣ 1:30 ਵੱਜ ਗਿਆ ਵਾ ਅਤੇ ਹੁਣ ਆਪਾਂ ਸਿੱਧਾ ਲੰਚ ਦੇ ਵਿੱਚ ਆਵਾਂਗੇ। ਅਤੇ ਲੰਚ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਮੈਂ ਲਿਆ ਜੀ ਅੱਜ 3 ਉਬਲੇ ਹੋਏ ਅੰਡੇ ਲਏ ਆ। ਇਹਦਾ ਜਿਹੜਾ ਯੈਲੋ ਪਾਰਟ ਆ ਮੈਂ ਕੱਢਤਾ। ਅਤੇ ਇਹ ਜਿਹੜੇ ਚੌਲ ਆ, ਰਾਈਸ ਆ ਜਿਹੜੇ, ਇਹ 30 ਗ੍ਰਾਮ ਰਾਈਸ ਲਏ ਹੋਏ ਆ ਜੀ। ਅਤੇ ਨਾਲ ਮਿਕਸ ਸਬਜ਼ੀ ਲਈ ਆ ਮੈਂ। ਸਬਜ਼ੀ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਬੀਨਸ ਪਾਏ ਹੋਏ ਨੇ, ਮੈਂ ਟਮਾਟਰ ਪਾਏ ਹੋਏ ਨੇ, ਮਟਰ ਵਾ, ਆਲੂ ਆ ਅਤੇ ਕਾਫੀ ਕੁਛ ਇਹਦੇ ਵਿੱਚ ਮੈਂ ਵੈਜੀਟੇਬਲ ਜਿਹੜੇ ਐਡ ਕੀਤੇ ਨੇ। ਸੁੱਕੀ ਸਬਜ਼ੀ ਮੈਂ ਬਣਾਈ ਆ ਇਹ। ਅਤੇ ਰਾਈਸ ਹੋ ਗਏ ਅਤੇ ਆਪਣੇ ਸਬਜ਼ੀ ਹੋ ਗਈ, 3 ਉਬਲੇ ਹੋਏ ਆਂਡੇ ਹੋ ਗਏ, ਨਾਲ ਆਪਣੀ ਇੱਕ ਪਲੇਟ ਸਲਾਦ ਦੀ ਹੈ ਜੀ। ਸਲਾਦ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਆਪਾਂ ਟਮਾਟਰ ਲਿਆ ਵਾ, ਪਿਆਜ਼ ਲਿਆ ਵਾ ਅਤੇ ਇੱਕ ਖੀਰਾ ਲਿਆ ਵਾ ਅਤੇ ਇੱਕ ਨਿੰਬੂ ਲਿਆ। ਨਿੰਬੂ ਆਪਾਂ ਸਬਜ਼ੀ ਦੇ ਵਿੱਚ ਵੀ ਪਾ ਲੈਣਾ ਅਤੇ ਸਲਾਦ ਦੇ ਉੱਤੇ ਵੀ ਆਪਾਂ ਪਾ ਲੈਣਾ ਜੀ। ਇਹ ਆਪਣਾ ਅੱਜ ਦਾ ਲੰਚ ਹੋਏਗਾ ਜੀ, ਤੁਸੀਂ ਦੇਖ ਸਕਦੇ ਹੋ। ਅਤੇ ਇਹ ਫਿਰ ਇਸ ਤੋਂ ਬਾਅਦ ਜਿਹੜੀ ਆਪਣੀ ਪੰਜ ਵਾਲੀ ਮੀਲ ਆ ਜਾਂ ਹਨਾ ਆਪਾਂ ਉਹ ਲਵਾਂਗੇ। ਸੋ ਪੰਜ ਵਾਲੀ ਮੀਲ ਦੇ ਵਿੱਚ ਦੇਖਦੇ ਹਾਂ ਆਪਾਂ ਜੇ ਕੀ ਲੈਣਾ ਵਾ। ਸੋ ਮੈਂ ਡੇਲੀ ਚੀਜ਼ਾਂ ਹੁਣ ਚੇਂਜ ਕਰਦਾ ਹੀ ਰਹਿੰਦਾ ਵੀ ਤੁਹਾਨੂੰ ਦੱਸਦਾ ਹੀ ਰਹਿੰਦਾ ਵੀ ਆਪਾਂ ਕੀ ਲੈਣਾ ਕੀ ਨਹੀਂ ਲੈਣਾ। ਇਹ ਜਿਹੜੇ ਮੇਰੇ ਭੈਣ ਭਰਾ weight ਘਟਾ ਰਹੇ ਨੇ ਨਾ, ਸੋ ਉਹਨਾਂ ਦੇ ਵਾਸਤੇ ਆ। ਜਿਹੜੇ ਨੋਨ ਵੈਜ ਖਾ ਲੈਂਦੇ ਉਹ ਆਂਡੇ ਜਾਂ ਚਿਕਨ ਐਡ ਕਰ ਸਕਦੇ ਆ। ਜਿਹੜੇ ਮਤਲਬ ਵੀ ਵੈਜ ਨੇ ਹਨਾ, ਆਂਡੇ ਚਿਕਨ ਵਗੈਰਾ ਨਹੀਂ ਖਾਂਦੇ ਹੈਗੇ, ਉਹ ਮਤਲਬ ਇਹਦੀ ਥਾਂ 'ਤੇ ਪਨੀਰ ਐਡ ਕਰ ਸਕਦੇ ਨੇ। 100 ਜਾਂ 200 ਗ੍ਰਾਮ ਉਹ ਪਨੀਰ ਐਡ ਕਰ ਸਕਦੇ ਤੇ ਨਾਲ ਦਹੀਂ ਵੀ ਤੁਸੀਂ ਐਡ ਕਰ ਸਕਦੇ ਹੋ। ਦਹੀਂ ਆਪਾਂ ਸਵੇਰੇ ਐਡ ਕਰ ਲਿਆ ਸੀਗਾ, ਆਪਾਂ ਉਹਦੇ ਨਾਲ ਜਿਹੜਾ ਆਪਾਂ ਬੇਸਨ ਚਿੱਲਾ ਬਣਾਇਆ ਸੀ ਉਹਦੇ ਨਾਲ ਆਪਾਂ ਦਹੀਂ ਐਡ ਕਰ ਲਿਆ ਸੀਗਾ। ਸੋ ਇਸ ਕਰਕੇ ਮੈਂ ਦੁਪਹਿਰ ਲੰਚ ਦੇ ਵਿੱਚ ਦਹੀਂ ਤਾਂ ਐਡ ਨਹੀਂ ਕੀਤਾ ਹੈਗਾ ਜੀ। ਸੋ ਇਹ ਆਪਣਾ ਲੰਚ ਹੋਏਗਾ ਜੀ। ਸੋ ਦੋਸਤੋ, ਅਗਰ ਤੁਹਾਨੂੰ ਮੇਰੀ ਇਹ ਛੋਟੀ ਜਿਹੀ ਕੋਸ਼ਿਸ਼ ਵਧੀਆ ਲੱਗਦੀ ਤਾਂ ਪਲੀਜ਼ ਮੇਰੀ ਵੀਡੀਓ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਆ ਕਰੋ ਜੀ, ਤੇ ਜ਼ਰੂਰ ਆਪਣਾ ਪਿਆਰਾ ਜਿਹਾ ਕਮੈਂਟ ਜ਼ਰੂਰ ਲਿਖ ਕੇ ਜਾਇਆ ਕਰੋ, ਕਿਉਂਕਿ ਮੈਨੂੰ ਉਹਦੇ ਨਾਲ ਬਹੁਤ ਮੋਟੀਵੇਸ਼ਨ ਮਿਲਦੀ ਹੈ। ਸੋ ਦੋਸਤੋ, ਹੁਣ ਮਿਲਦੇ ਹਾਂ ਆਪਾਂ 5 ਵਜੇ ਲਈ ਮੀਲ ਦੇ ਵਿੱਚ। ਸੋ ਹਾਂਜੀ ਦੋਸਤੋ, ਸ਼ਾਮ ਦੇ 3 ਵੱਜ ਚੁੱਕੇ ਆ, ਯਾਨੀ ਕਿ ਦੁਪਹਿਰ ਦੀ ਮੰਨ ਕੇ ਚੱਲੋ, ਤੇ ਆਪਾਂ ਗਰਾਊਂਡ ਦੇ ਵਿੱਚ ਚੱਲੇ। ਗਰਾਊਂਡ ਦੇ ਵਿੱਚ ਜਾਣ ਲਈ ਆਪਾਂ ਤਿਆਰ ਹੋ ਗਏ ਆ, ਸ਼ੂਜ਼ ਵਗੈਰਾ ਪਾ ਲਿਆ ਤੇ ਹੁਣ ਆਪਾਂ ਜਾ ਕੇ ਕਰਾਂਗੇ ਗਰਾਊਂਡ ਦੇ ਵਿੱਚ ਸ਼ਾਮ ਦਾ WORKOUT. WORKOUT ਦੇ ਵਿੱਚ ਜਾ ਕੇ ਦੇਖਦੇ ਆਪਾਂ ਲੈਗ ਦੀ ਲਾਵਾਂਗੇ ਅੱਜ ਹਨਾ। ਸਵੇਰੇ ਆਪਾਂ ਦੇਖਿਆ ਸੀ, ਆਪਾਂ ਫੁੱਲ ਬੋਡੀ ਦਾ WORKOUT ਕੀਤਾ ਸੀ ਤੇ 20-22 ਮਿੰਟ ਆਪਾਂ ਰਨਿੰਗ ਕੀਤੀ ਸੀ ਹਨਾ। ਤੇ ਹੁਣ ਆਪਾਂ ਲਾਵਾਂਗੇ ਇਕੱਲਾ ਲੈਗ ਦਾ ਲਾਵਾਂਗੇ ਮੈਂ ਨਾ, ਲੈਗ ਦਾ WORKOUT ਲਾਵਾਂਗੇ। ਹੈਮਸਟ੍ਰਿੰਗ ਹੁੰਦਾ ਨਾ ਆਪਣੇ ਲੱਤਾਂ ਦੇ ਨਾ ਬੈਕ ਸਾਈਡ ਦੇ ਉੱਤੇ ਪੱਟਾਂ ਦੇ ਪਿੱਛੇ ਹੈਮਸਟ੍ਰਿੰਗ ਹੁੰਦਾ ਵਾ। ਸੋ ਉਹਦੀ ਵੀ ਆਪਾਂ ਨੂੰ ਐਕਸਰਸਾਈਜ਼ ਕਰਨੀ ਚਾਹੀਦੀ ਹੈ, ਯਾਨੀ ਕਿ ਉਹਨੂੰ ਆਪਾਂ ਛੋਟੇ ਮਸਲ ਦੇ ਵਿੱਚ ਗਿਣਦੇ ਹਾਂ। ਜਿਹੜਾ ਹੈਮਸਟ੍ਰਿੰਗ ਆ ਉਹਨੂੰ ਆਪਾਂ ਛੋਟੇ ਮਸਲ ਦੇ ਵਿੱਚ ਗਿਣਦੇ ਹਾਂ ਤੇ ਉਹਦਾ ਵੀ ਆਪਣਾ ਮਤਲਬ ਵੀ ਅਲੱਗ ਕੰਮ ਆ ਬੋਡੀ ਦੇ ਵਿੱਚ, ਉਹਨੂੰ ਵੀ ਸਟਰੋਂਗ ਕਰਨਾ ਬਹੁਤ ਜ਼ਰੂਰੀ ਆ। ਬਹੁਤ ਲੜਕੇ ਮੈਂ ਦੇਖੇ ਆ, ਉਹ ਲੈਗ ਦਾ WORKOUT ਨਹੀਂ ਕਰਦੇ ਹੈਗੇ, ਖਾਸ ਕਰਕੇ ਹੈਮਸਟ੍ਰਿੰਗ ਦਾ WORKOUT ਨਹੀਂ ਕਰਦੇ ਹੈਗੇ ਹਨਾ। ਫਰੰਟ ਦਾ ਕਰ ਲੈਂਦੇ ਆ, ਬੈਕ ਦਾ ਨਹੀਂ ਕਰਦੇ ਹੈਗੇ। ਸੋ ਅੱਜ ਆਪਾਂ ਹੈਮਸਟ੍ਰਿੰਗ ਦਾ WORKOUT ਆ ਜਿਹੜਾ ਉਹ ਜਾ ਕੇ ਹੁਣ ਕਰਾਂਗੇ ਗਰਾਊਂਡ ਦੇ ਵਿੱਚ। ਸੋ ਮੈਂ ਹੁਣ ਬਣਾ ਲਈ ਆ ਬਲੈਕ ਕੌਫੀ, ਬਲੈਕ ਕੌਫੀ ਬਣਾ ਲਈ। ਹੁਣ ਬਲੈਕ ਕੌਫੀ ਪੀ ਕੇ ਤੇ ਆਪਾਂ ਚੱਲੇ ਗਰਾਊਂਡ ਦੇ ਵਿੱਚ, ਗਰਾਊਂਡ ਦੇ ਵਿੱਚ ਜਾ ਕੇ ਕਰਾਂਗੇ ਹੈਮਸਟ੍ਰਿੰਗ। ਸੋ ਵੀਡੀਓ ਦੇ ਨਾਲ ਬਣੇ ਰਹੋ ਤੇ ਦੇਖਿਓ ਮੈਂ ਕਿਹੜੀ ਕਿਹੜੀ ਜਿਹੜੀ ਆ ਐਕਸਰਸਾਈਜ਼ ਕਰਦਾ ਵਾਂ। ਮੈਂ ਜਿੰਮ ਦੇ ਵਿੱਚ ਮਸ਼ੀਨ ਦੇ ਨਾਲ ਕਰਾਂਗਾ, ਮੈਂ ਤੁਹਾਨੂੰ ਬੈਂਡ ਦੇ ਨਾਲ ਵੀ ਦੱਸਾਂਗਾ ਵੀ ਬੈਂਡ ਦੇ ਨਾਲ ਤੁਸੀਂ ਕਿਵੇਂ ਉਹ ਐਕਸਰਸਾਈਜ਼ ਕਰ ਸਕਦੇ ਹੋ। ਸੋ ਪਲੀਜ਼ ਬਲੌਗ ਦੇ ਨਾਲ ਬਣੇ ਰਹੋ। ਫਿਰ ਉਸ ਤੋਂ ਬਾਅਦ 5:30 ਵਜੇ ਆਪਾਂ ਅਗਲੀ ਆਪਣੀ ਜਿਹੜੀ ਮੀਲ ਆ ਉਹ ਲਵਾਂਗੇ ਜੀ। ਲੋ ਜੀ, ਆਪਾਂ ਪਹੁੰਚ ਗਏ ਜਿੰਮ ਦੇ ਵਿੱਚ ਤੇ ਹੁਣ ਆਪਾਂ ਜਿੰਮ ਲਗਾਉਣ ਲਈ ਰੈਡੀ ਹੋ ਗਏ। ਸਭ ਤੋਂ ਪਹਿਲਾਂ ਆਪਾਂ ਕਰਾਂਗੇ ਵਾਰਮ ਅਪ। ਵਾਰਮ ਅਪ ਕਰਨ ਤੋਂ ਬਾਅਦ ਫਿਰ ਆਪਾਂ ਲਾਵਾਂਗੇ ਆਪਾਂ ਹੈਮਸਟ੍ਰਿੰਗ ਦੀ ਐਕਸਰਸਾਈਜ਼। ਸੋ ਸਭ ਤੋਂ ਪਹਿਲਾਂ ਆਪਾਂ ਜਿਹੜੀ ਮੈਂ ਐਕਸਰਸਾਈਜ਼ ਲਾ ਰਿਹਾ ਵਾਂ, ਇਹ ਹੈਗੀ ਆ ਐਕਸਟੈਂਸ਼ਨ ਲੈਗ ਕਰਨ ਲਈ ਐਕਸਰਸਾਈਜ਼ ਆ। ਇਹਦੇ ਨਾਲ ਸਾਡਾ ਹੈਮਸਟ੍ਰਿੰਗ ਜਿਹੜਾ ਸਟਰੋਂਗ ਹੁੰਦਾ ਵਾ। ਸੋ ਇਹਦੇ ਵੀ ਮੈਂ 3 ਸੈੱਟ ਲਾਏ। ਫਿਰ ਅਗਲੀ ਜਿਹੜੀ ਐਕਸਰਸਾਈਜ਼ ਸੀ, ਇਹਦੀ ਜਿਹੜੀ ਮੈਂ ਐਕਸਰਸਾਈਜ਼ ਲਾ ਰਿਹਾ, ਹਰ ਇੱਕ ਐਕਸਰਸਾਈਜ਼ ਦੇ ਮੈਂ ਜਿਹੜੇ ਰੈਪੂਟੇਸ਼ਨ ਲਾਉਂਦਾ ਸੀਗਾ ਉਹ ਮੇਰੇ ਰੈਪੂਟੇਸ਼ਨ 10 ਤੋਂ 12 ਰਹਿੰਦੇ ਸੀਗੇ ਤੇ ਜਿਹੜੇ ਸੈੱਟ ਸੀਗੇ ਉਹਦੇ ਮੈਂ 3 ਹੀ ਸੈੱਟ ਲਾਉਂਦਾ ਸੀਗਾ। ਫਿਰ ਇਸ ਤੋਂ ਬਾਅਦ ਸਟੈਂਡਿੰਗ ਲੈਗ ਕਰਨ ਲਈ ਐਕਸਰਸਾਈਜ਼ਾਂ ਲਾਈਆਂ। ਪਹਿਲਾਂ ਮੈਂ ਰਾਈਟ ਲੈਗ ਦੀ ਲਗਾਈ, ਫਿਰ ਇਸ ਤੋਂ ਬਾਅਦ ਮੈਂ ਲੈਫਟ ਲੈਗ ਸੀ ਜਿਹੜੀ ਉਹਦੀ ਮੈਂ ਹੈਮਸਟ੍ਰਿੰਗ ਜਿਹੜਾ ਸੀਗਾ ਉਹਦੀ ਐਕਸਰਸਾਈਜ਼ ਕੀਤੀ ਹੈ ਨਾ। ਫਿਰ ਉਸ ਤੋਂ ਬਾਅਦ ਮੈਂ ਰਾਡ ਦੇ ਵਿੱਚ ਮਤਲਬ ਵੀ 10-10 ਕਿੱਲੋ ਵਾਲੀਆਂ ਪਲੇਟਾਂ ਪਾ ਕੇ ਇਹਦੇ ਨਾਲ ਮੈਂ ਆਪਣੀ ਐਕਸਰਸਾਈਜ਼ਾਂ ਲਗਾਈਆਂ। ਸੋ ਹਾਂਜੀ, ਜਿਹੜਾ ਆਪਣਾ ਅੱਜ ਦਾ ਸ਼ਾਮ ਦਾ WORKOUT ਸੀਗਾ ਆਪਣਾ ਉਹ ਵੀ ਖਤਮ ਹੋ ਗਿਆ। ਸੋ ਆਪਾਂ ਗਰਾਊਂਡ ਦੇ ਵਿੱਚ ਆ ਕੇ ਸਭ ਤੋਂ ਪਹਿਲਾਂ ਆਪਾਂ 10 ਤੋਂ 15 ਮਿੰਟ ਨਾ ਆਪਾਂ ਸਕੀਪਿੰਗ ਰੋਪ ਨਾਲ ਆਪਾਂ ਵਾਰਮ ਅਪ ਕੀਤਾ।
ਰੋਕ ਕਰਕੇ ਵਾਰਮ ਅਪ ਕਰ ਲਿਆ ਸੀਗਾ। ਵਾਰਮ ਅਪ ਕਰਕੇ ਫਿਰ ਉਸ ਤੋਂ ਬਾਅਦ ਆਪਾਂ ਲਾਈ ਜਿੰਮ ਦੇ ਵਿੱਚ, ਆਪਾਂ ਕੀਤਾ ਹੈਮਸਟ੍ਰਿੰਗ ਦਾ WORKOUT ਕੀਤਾ ਨਾ, ਲੈਗ ਦਾ ਹੈਮਸਟ੍ਰਿੰਗ ਦਾ WORKOUT ਕੀਤਾ ਆਪਾਂ। ਤੇ ਉਹਦੇ ਹਰ ਇੱਕ ਐਕਸਰਸਾਈਜ਼ ਦੇ ਮਤਲਬ ਵੀ ਸੈੱਟ ਮੈਂ ਤੁਹਾਨੂੰ ਦੱਸ ਹੀ ਦਿੱਤੇ ਵਾ ਕਿੰਨੇ ਕਿੰਨੇ ਸੈੱਟ ਲਾਏ ਸੀਗੇ। ਯਾਨੀ ਕਿ ਆਪਣਾ ਵਧੀਆ ਜ਼ੋਰ ਲੱਗ ਗਿਆ, ਬਹੁਤ ਵਧੀਆ ਜ਼ੋਰ ਲੱਗ ਗਿਆ ਆਪਣਾ। ਸੋ ਹੁਣ ਆਪਾਂ ਕਰ ਲਿਆ ਕੂਲ ਡਾਊਨ ਤੇ ਆਪਣਾ ਯਾਨੀ ਕਿ ਘੰਟਾ ਸਵਾ ਕੁ ਘੰਟੇ ਦਾ ਆਪਣਾ ਟੋਟਲ WORKOUT ਹੋਇਆ ਆਪਣਾ ਸਾਰਾ, ਵਾਰਮ ਅਪ ਤੋਂ ਲੈ ਕੇ ਐਕਸਰਸਾਈਜ਼ ਤੱਕ ਟੋਟਲ ਸਵਾ ਕੁ ਘੰਟੇ ਦਾ WORKOUT ਹੋਇਆ। ਸੋ ਹੁਣ ਆਪਾਂ ਕੂਲ ਡਾਊਨ ਕਰ ਲਿਆ ਵਾ ਤੇ ਹੁਣ ਆਪਾਂ ਪ੍ਰੋਟੀਨ ਸੀ ਜਿਹੜਾ ਉਹ ਵੀ ਮੈਂ ਪੀ ਲਿਆ ਤੇ ਹੁਣ ਆਪਾਂ ਚੱਲੇ ਹਾਂ ਘਰੇ। ਘਰ ਜਾ ਕੇ ਹੁਣ ਜਿਹੜੀ ਆਪਣੀ ਅਗਲੀ ਮੀਲ ਆ ਨਾ, ਉਹ ਦੇਖਦੇ ਹਾਂ। ਸੋ ਬਲੌਗ ਦੇ ਨਾਲ ਬਣੇ ਰਹੋ, ਜੋ ਵੀ ਅਗਲੀ ਅਪਡੇਟ ਹੋਊਗੀ ਮੈਂ ਤੁਹਾਡੇ ਨਾਲ ਸ਼ੇਅਰ ਕਰਦਾ ਰਵਾਂਗਾ ਜੀ। ਹਾਂਜੀ ਦੋਸਤੋ, ਆਪਾਂ WORKOUT ਕਰਕੇ ਨਾ ਸ਼ਾਮ ਦਾ ਆਪਾਂ ਘਰ ਆ ਗਏ ਹਾਂ ਤੇ ਹੁਣ ਜਿਹੜੀ ਆਪਣੀ 5:30 ਵਾਲੀ ਮੀਲ ਆ ਤੇ ਆਪਾਂ ਉਹ ਲੈਣ ਲੱਗੇ ਹਾਂ 5:30 ਵਜੇ। ਤੇ ਆਪਾਂ 5:30 ਵਾਲੀ ਮੀਲ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਆਪਾਂ ਕੀ ਕੁਛ ਲੈ ਰਹੇ ਹਾਂ। ਇਹਦੇ ਵਿੱਚ ਲਏ ਨੇ ਮੈਂ ਦੋ ਲਏ ਨੇ ਖਜੂਰ, ਪੰਜ ਛੇ ਗਿਰੀਆਂ ਮੈਂ ਲਈਆਂ ਨੇ ਕਾਜੂ ਦੀਆਂ ਤੇ ਦੋ ਤਿੰਨ ਗਿਰੀਆਂ ਲਈਆਂ ਨੇ ਮੈਂ ਅਖਰੋਟ ਦੀਆਂ ਤੇ ਪੰਜ ਛੇ ਗਿਰੀਆਂ ਮੈਂ ਲਈਆਂ ਨੇ ਪਿਸਤਾ ਦੀਆਂ ਤੇ ਪੰਜ ਛੇ ਗਿਰੀਆਂ ਮੈਂ ਲਈਆਂ ਨੇ ਬਦਾਮ, ਹਨਾ, ਇਹ ਲਿਆ। ਤੇ ਨਾਲ ਮੈਂ ਲਿਆ ਵਾ ਇੱਕ ਔਰੰਜ ਲਿਆ ਮੈਂ, ਇੱਕ ਸੰਤਰਾ ਲਿਆ ਵਾ। ਸੋ ਇਹ ਆਪਣੀ ਜਿਹੜੀ ਸ਼ਾਮ ਦੀ ਮੀਲ ਹੋਏਗੀ ਜੀ 5:30 ਵਜੇ ਲਈ। ਤੇ ਨਾਲ ਤੁਸੀਂ ਨਾ ਇਹਦੇ ਐਡ ਕਰ ਸਕਦੇ ਹੋ, ਗ੍ਰੀਨ ਕੌਫੀ ਵੀ ਐਡ ਕਰ ਸਕਦੇ ਹੋ, ਗ੍ਰੀਨ ਟੀ ਵੀ ਐਡ ਕਰ ਸਕਦੇ ਹੋ, ਜਾਂ ਫਿਰ ਤੁਸੀਂ ਬਲੈਕ ਕੌਫੀ ਵੀ ਤੁਸੀਂ ਇਹਦੇ ਨਾਲ ਵਿੱਚ ਐਡ ਕਰ ਸਕਦੇ ਹੋ। ਜਾਂ ਫਿਰ ਤੁਸੀਂ ਅਗਰ ਚਾਹ ਪੀਣ ਦੇ ਸ਼ੌਕੀਨ ਹੋ, ਚਾਹ ਪੀ ਸਕਦੇ ਹੋ, ਬਟ ਚਾਹ ਦੇ ਵਿੱਚ ਸ਼ੂਗਰ ਨਹੀਂ ਪਾਣੀ ਹੈਗੀ, ਮਿੱਠਾ ਬਿਲਕੁਲ ਨਹੀਂ ਪਾਉਣਾ ਹੈਗਾ। ਸੋ ਇਹ ਚੀਜ਼ ਆਪਾਂ ਲਵਾਂਗੇ। ਤੇ ਬਾਕੀ ਮੈਂ ਚਾਹ ਕੌਫੀ ਇਸ ਲਈ ਨਹੀਂ ਲੈ ਰਿਹਾ ਕਿਉਂਕਿ ਮੈਂ ਥੋੜ੍ਹਾ ਦੇਰ ਪਹਿਲਾਂ ਨਾ, 40-45 ਮਿੰਟ ਪਹਿਲਾਂ ਮੈਂ ਪ੍ਰੋਟੀਨ ਪੀਤਾ ਵਾ WORKOUT ਤੋਂ ਬਾਅਦ। ਜਿਹੜਾ ਮੈਂ ਪ੍ਰੋਟੀਨ ਲੈਂਦਾ ਹੁੰਦਾ ਪੋਸਟ WORKOUT ਦੇ ਵਿੱਚ, ਮੈਂ ਪ੍ਰੋਟੀਨ ਲਿੱਤਾ ਵਾ। ਸੋ ਮੈਂ ਉਹਦੇ ਨਾਲ ਚਾਹ ਵਗੈਰਾ ਉਹ ਕੁਛ ਨਹੀਂ ਲਈ, ਕਿਉਂਕਿ ਜੇ ਤਾਂ 1.5-2 ਘੰਟੇ ਹੋ ਜਾਣ ਫਿਰ ਤਾਂ ਆਪਾਂ ਚਾਹ ਵਗੈਰਾ ਲੈ ਸਕਦੇ ਹਾਂ, ਬਟ ਆਪਾਂ ਨੂੰ ਹਜੇ ਹੋਏ 30-35 ਮਿੰਟ ਆ ਹਜੇ, ਤਾਂ ਕਰਕੇ ਆਪਾਂ ਉਹ ਚਾਹ ਕੌਫੀ ਮੈਂ ਨਹੀਂ ਲਵਾਂਗਾ। ਸੋ ਤੁਸੀਂ ਇਹਦੇ ਨਾਲ ਐਡ ਕਰ ਸਕਦੇ ਹੋ ਗ੍ਰੀਨ ਟੀ ਜਾਂ ਗ੍ਰੀਨ ਕੌਫੀ, ਹੈ ਨਾ, ਜੇਕਰ ਤੁਸੀਂ ਪ੍ਰੋਟੀਨ ਵਗੈਰਾ ਨਹੀਂ ਲਿੱਤਾ। ਤੇ ਜਿਹੜਾ ਫੂਡ ਮੈਂ ਤੁਹਾਨੂੰ ਦੱਸਿਆ ਇਹੀ ਹੈ ਨਾ, ਤਾਂ ਤੁਸੀਂ ਇਹ ਚੀਜ਼ਾਂ ਤੁਸੀਂ ਲੈਣੀਆਂ ਨੇ ਸ਼ਾਮ ਨੂੰ। ਸੋ ਡਿਨਰ ਆਪਾਂ ਰਾਤ ਨੂੰ ਕਰਾਂਗੇ 7:30 ਵਜੇ, 2 ਘੰਟੇ ਬਾਅਦ, ਠੀਕ ਹੈ। ਸੋ ਬਲੌਗ ਦੇ ਨਾਲ ਬਣੇ ਰਹੋ ਜੀ। ਸੋ ਹਾਂਜੀ ਦੋਸਤੋ, ਆਪਣਾ ਜਿਹੜਾ ਡਿਨਰ ਆ, ਡਿਨਰ ਦਾ ਟਾਈਮ ਹੋ ਗਿਆ ਤੇ ਆਪਾਂ ਡਿਨਰ ਦੇ ਵਿੱਚ ਹੁਣ ਖਾਣ ਲੱਗੇ ਆ। ਮੈਂ ਇੱਕ ਕੋਲੀ ਜਿਹੜੀ ਦਾਲ ਆ ਉਹ ਦਾਲ ਲਈ ਆ ਤੇ ਜਿਹੜੀ ਆ ਇਹ ਆਪਾਂ ਦਾਲ ਬਣਾਈ ਹੈ ਜੀ, ਇਹਦੇ ਵਿੱਚ ਆਪਾਂ ਓਇਲ ਆ ਜਿਹੜਾ ਉਹ ਨਹੀਂ ਯੂਜ਼ ਕੀਤਾ ਹੈਗਾ ਜੀ। ਸੋ ਇਹ ਬਿਨਾਂ ਮਤਲਬ ਤੜਕੇ ਤੋਂ ਬਣਾਈ ਆ ਦਾਲ ਇਹ। ਤੇ ਇਹ ਆਪਣੀ ਦਾਲ ਹੋ ਗਈ ਜੀ। ਤੇ ਚਾਰ ਮੈਂ ਉਬਲੇ ਹੋਏ ਆਂਡੇ ਲਏ ਆ, ਜਿਹੜਾ ਇਹਦਾ ਯੈਲੋ ਪਾਰਟ ਉਹ ਮੈਂ ਕੱਢਤਾ। ਤੇ ਇੱਕ ਪਲੇਟ ਤੁਸੀਂ ਸਲਾਦ ਦੀ ਦੇਖ ਸਕਦੇ ਹੋ, ਇੱਕ ਪਲੇਟ ਆ ਜਿਹੜੀ ਇਹ ਆਪਣੀ ਸਲਾਦ ਦੀ ਆ। ਸਲਾਦ ਵਿੱਚ ਆਪਾਂ ਤਿੰਨ ਚਾਰ ਚੀਜ਼ਾਂ ਐਡ ਕੀਤੀਆਂ ਨੇ, ਮੈਂ ਤੁਹਾਨੂੰ ਦਿਖਾ ਦਿੰਦਾ। ਖੀਰੇ ਐਡ ਕੀਤੇ ਆਪਾਂ ਤੇ ਇੱਕ ਛੋਟੀ ਜਿਹੀ ਹਾਫ ਮੂਲੀ ਐਡ ਕੀਤੀ ਆ, ਟਮਾਟਰ ਐਡ ਕੀਤਾ, ਗਾਜਰ ਐਡ ਕੀਤੀ ਆ ਤੇ ਇਹ ਆਪਣਾ ਸਲਾਦ ਹੋਏਗਾ ਜੀ। ਤੇ ਇਹ ਆਪਣਾ ਆਂਡੇ ਹੋਣਗੇ ਤੇ ਆਪਣੀ ਨਾਲ ਮਤਲਬ ਵੀ ਦਾਲ ਹੋਏਗੀ। ਇਹ ਆਪਣਾ ਡਿਨਰ ਹੋਏਗਾ ਜੀ। ਸੋ ਇਸ ਤੋਂ 20-25 ਮਿੰਟ ਬਾਅਦ ਆਪਾਂ ਲਵਾਂਗੇ ਇੱਕ ਕੱਪ, ਆਪਾਂ ਗ੍ਰੀਨ ਟੀ ਪੀਵਾਂਗੇ ਜੀ। ਤੁਸੀਂ ਰਾਤ ਨੂੰ ਸੌਣ ਲੱਗੇ ਦੁੱਧ ਵੀ ਪੀ ਸਕਦੇ ਹੋ ਲੋ ਫੈਟ ਵਾਲਾ, ਬਟ ਉਹਦੇ ਵਿੱਚ ਮਿੱਠਾ ਨਹੀਂ ਤੁਸੀਂ ਪਾਉਣਾ ਹੈਗਾ ਜੀ। ਸੋ ਅਗਰ ਤੁਸੀਂ ਆਪਣਾ ਬੋਡੀ weight ਤੁਸੀਂ ਘਟਾਉਣਾ ਚਾਹੁੰਦੇ ਹੋ ਤਾਂ ਤੁਸੀਂ ਆਹ diet ਨੂੰ ਤੁਸੀਂ ਫੋਲੋ ਕਰ ਲਓ। ਜਿਹੜਾ ਮੈਂ WORKOUT ਕਰਦਾ ਵਾਂ, ਤੁਸੀਂ ਉਹਦੇ ਵਿੱਚੋਂ 30-40% ਵੀ WORKOUT ਕਰ ਲਿਆ ਤਾਂ ਵੀ ਤੁਹਾਡਾ ਜਿਹੜਾ ਬੋਡੀ weight ਆ ਫਿੱਟ ਹੋ, ਜਿਹੜਾ ਤੁਹਾਡਾ ਬੋਡੀ weight ਆ ਘਟ ਜਾਏਗਾ ਤੇ ਤੁਸੀਂ ਫਿੱਟ ਹੋ ਜਾਓਗੇ ਜੀ। ਸੋ ਦੋਸਤੋ, ਜਿਹੜਾ ਆਪਣਾ ਅੱਜ ਦਾ ਵਲੋਗ ਆਪਾਂ ਇੱਥੇ ਹੀ ਖਤਮ ਕਰਦੇ ਹਾਂ ਤੇ ਕੱਲ੍ਹ ਮਿਲਦੇ ਹਾਂ ਕੱਲ੍ਹ ਨੂੰ ਇੱਕ ਨਵੇਂ ਤੇ ਵਧੀਆ ਵਲੋਗ ਦੇ ਨਾਲ। ਉਦੋਂ ਤੱਕ ਲਈ ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।